ਜੇ ਸਰਕਾਰ
ਇਹ ਸਾਡੇ ਇਹ ਧੱਕਾ ਹੋ ਰਿਹਾ ਸਾਡੇ ਭਰਾ ਦੇ ਨਾਲ ਜੀ।
ਸਰਕਾਰ 'ਚ ਜਾਨ ਹੀ ਮੁੱਕੀ ਪਈ, ਮੈਂ ਕਹਿੰਦਾ।
ਬਹੁਤ ਮਾੜੀ ਗੱਲ ਆ ਜੀ ਇਹ।
ਇੰਨਾ ਧੱਕਾ।
ਬਹੁਤ ਜ਼ਿਆਦਾ ਮਾੜੀ ਗੱਲ ਹੈ ਕਿ ਤੁਸੀਂ ਕੈਂਡੀਡੇਟ ਚੱਕੀ ਜਾਂਦੇ ਆ ਜੀ।
ਸਵਾਲ ਹੀ ਨਹੀਂ ਪੈਦਾ। ਕੈਂਡੀਡੇਟ ਚੱਕ ਚੱਕ ਕੇ ਲਈ ਜਾਂਦੇ ਆ ਜੀ।
ਆ ਬਾਈ ਜੀ ਪ੍ਰੈਸ ਬਾਈ ਸਾਰੇ ਨੋਟ ਕਰੋ, ਆ ਧੱਕਾ ਹੋ ਰਿਹਾ ਸਾਡੇ ਨਾਲ।
ਜੇ ਇੰਨਾ ਹੀ ਜ਼ੋਰ ਆ ਤਾਂ ਅੰਦਰ ਆ ਕੇ ਲੜੋ ਜਿਹਨੇ ਲੜਾਈ ਲੜਨੀ ਆ।
ਸਾਡੇ ਐਮਸੀ ਚੱਕ ਕੇ ਲੈ ਕੇ ਤਿੰਨ
ਹਾਂ, ਕੌਂਸਲਰਾਂ ਨੂੰ ਫੜ ਫੜ ਪੁਲਿਸ ਲਈ ਜਾਂਦੀ ਆ। ਇਹਨਾਂ ਨੂੰ ਜੇ ਇੰਨੀ ਘਬਰਾਹਟ ਸੀ ਤੇ ਨਾ ਕਰਾਉਂਦੇ ਜੀ ਚੋਣ।
ਕੇ ਲੱਗੀ ਜੀ। ਨਹੀਂ, ਇਹ ਬਹੁਤ ਮਾੜੀ ਗੱਲ ਹੈ ਜੀ, ਇਹਦਾ ਸ਼ਰੇਆਮ ਧੱਕਾ ਹੋ ਰਿਹਾ ਜਨਾਬ, ਧੱਕਾ ਜਨਾਬ ਇਹ ਸ਼ਰੇਆਮ ਜੀ।
ਸਰ ਸਰ ਪੁਲਿਸ ਲੈ ਕੇ ਗਈ ਆ, ਏਡੀਸੀ ਸਾਹਿਬ ਦੇ ਵਿੱਚ ਕੋਈ ਰੋਲ ਨਹੀਂਗਾ ਜੀ।
ਉਹ ਪੁਲਿਸ ਕਾਹਤੋਂ ਚੱਕ ਕੇ ਲੱਗੀ? ਸਾਡਾ ਮਤ- ਮਤਵਾਲ ਕੈਂਡੀਡੇਟ ਆ ਜੀ, ਐਮਸੀ ਹੈ ਜੀ।
ਮੋਗਾ ਨਗਰ ਨਿਗਮ ਕੁਝ ਸਮੇਂ ਤੋਂ ਖਬਰਾਂ ਵਿੱਚ ਹੈ। ਦੋ ਹਜ਼ਾਰ ਇੱਕੀ ਦੀਆਂ ਨਗਰ ਨਿਗਮ ਚੋਣਾਂ ਤੋਂ ਬਾਅਦ ਨਗਰ ਨਿਗਮ ਉੱਨੀ ਜਨਵਰੀ ਦੋ ਹਜ਼ਾਰ ਛੱਬੀ ਨੂੰ ਆਪਣਾ ਤੀਜਾ ਮੇਅਰ ਚੁਣਨ ਜਾ ਰਿਹਾ। ਮਈ ਦੋ ਹਜ਼ਾਰ ਇੱਕੀ ਵਿੱਚ ਕਾਂਗਰਸ ਪਾਰਟੀ ਦੀ ਕੌਂਸਲਰ ਨੀਤਿਕਾ ਭੱਲਾ ਨੂੰ ਮੇਅਰ ਨਿਯੁਕਤ ਕੀਤਾ ਗਿਆ ਸੀ। ਦੋ ਹਜ਼ਾਰ ਤੇਈ ਦੇ ਵਿੱਚ ਪੰਜਾਬ ਵਿੱਚ ਆਮ ਆਦਮੀ ਪਾਰਟੀ ਦੇ ਗਠਨ ਤੋਂ ਬਾਅਦ ਸੱਤਾਧਾਰੀ ਪਾਰਟੀ ਨੇ ਨੀਤਿਕਾ ਭੱਲਾ ਨੂੰ ਅਹੁਦੇ ਤੋਂ ਹਟਾ ਦਿੱਤਾ ਅਤੇ ਇੱਕੀ ਅਗਸਤ ਦੋ ਹਜ਼ਾਰ ਤੇਈ ਨੂੰ ਆਪਣੇ ਹੀ ਕੌਂਸਲਰ ਬਲਜੀਤ ਸਿੰਘ ਚਾਨੀ ਨੂੰ ਨਵਾਂ ਮੇਅਰ ਨਿਯੁਕਤ ਕੀਤਾ ਸੀ। ਮੇਅਰ ਬਲਜੀਤ ਸਿੰਘ ਚਾਨੀ ਨੇ ਸਤਾਈ ਨਵੰਬਰ ਦੋ ਹਜ਼ਾਰ ਪੱਚੀ ਨੂੰ ਨਸ਼ਾ ਤਸਕਰਾਂ ਨਾਲ ਮਿਲੀ ਭੁਗਤ ਦੇ ਦੋਸ਼ਾਂ ਵਿਚਕਾਰ ਅਸਤੀਫਾ ਦੇ ਦਿੱਤਾ ਸੀ। ਦੋ ਦਸੰਬਰ ਦੋ ਹਜ਼ਾਰ ਪੱਚੀ ਨੂੰ ਸੀਨੀਅਰ ਡਿਪਟੀ ਮੇਅਰ ਪ੍ਰਵੀਨ ਪੀਨਾ, ਜੋ ਕਿ ਆਮ ਆਦਮੀ ਪਾਰਟੀ ਨਾਲ ਵੀ ਜੁੜੇ ਹੋਏ ਸਨ, ਉਹਨਾਂ ਨੂੰ ਕਾਰਗੁਜ਼ਾਰੀ ਮੇਅਰ ਨਿਯੁਕਤ ਕੀਤਾ ਗਿਆ ਸੀ। ਕਾਂਗਰਸ ਪਾਰਟੀ ਨੇ ਇਸ ਨਿਯੁਕਤੀ ਦਾ ਵਿਰੋਧ ਵੀ ਕੀਤਾ। ਇਸ ਸਬੰਧ ਵਿੱਚ ਕਾਂਗਰਸ ਪਾਰਟੀ ਦੇ ਨੌਂ ਕੌਂਸਲਰਾਂ ਨੇ ਅੱਠ ਜਨਵਰੀ ਦੋ ਹਜ਼ਾਰ ਛੱਬੀ ਨੂੰ ਮਾਣਯੋਗ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਵਿੱਚ ਰਿਟ ਪਟੀਸ਼ਨ ਦਾਇਰ ਕੀਤੀ। ਪਟੀਸ਼ਨ ਤੇ ਸੁਣਵਾਈ ਕਰਦੇ ਹੋਏ ਮਾਣਯੋਗ ਹਾਈ ਕੋਰਟ ਨੇ ਮੋਗਾ ਨਗਰ ਨਿਗਮ ਲਈ ਮੇਅਰ ਦੀਆਂ ਚੋਣਾਂ ਇਕੱਤੀ ਜਨਵਰੀ ਤੋਂ ਪਹਿਲਾਂ ਕਰਵਾਉਣ ਲਈ ਸਪਸ਼ਟ ਨਿਰਦੇਸ਼ ਜਾਰੀ ਕੀਤੇ ਗਏ। ਹਾਈ ਕੋਰਟ ਦੇ ਨਿਰਦੇਸ਼ਾਂ ਦੀ ਪਾਲਣਾ ਕਰਦਿਆਂ ਅੱਜ ਦੁਬਾਰਾ ਚੋਣ ਹੋਈ, ਜਿਸ ਵਿੱਚ ਪ੍ਰਵੀਨ ਕੁਮਾਰ ਪੀਨਾ ਨੂੰ ਸਪਸ਼ਟ ਬਹੁਮਤ ਮਿਲਿਆ। ਇਸ ਮੌਕੇ ਨਵ ਨਿਯੁਕਤ ਮੇਅਰ ਪ੍ਰਵੀਨ ਕੁਮਾਰ ਪੀਨਾ ਨੇ ਸਾਰੇ ਕੌਂਸਲਰਾਂ ਅਤੇ ਮੋਗਾ ਵਿਧਾਇਕਾ ਡਾਕਟਰ ਅਮਨਦੀਪ ਕੌਰ ਅਰੋੜਾ ਦਾ ਅਤੇ ਉਹਨਾਂ ਤੇ ਵਿਸ਼ਵਾਸ ਕਰਨ ਅਤੇ ਮੇਅਰ ਵਜੋਂ ਆਪਣੀ ਚੋਣ ਲਈ ਧੰਨਵਾਦ ਕੀਤਾ। ਉਹਨਾਂ ਕਿਹਾ ਕਿ ਸ਼ਹਿਰ ਵਿੱਚ ਵਿਕਾਸ ਕਾਰਜ ਜਾਰੀ ਹਨ ਅਤੇ ਭਵਿੱਖ ਵਿੱਚ ਵੀ ਪੂਰੀ ਇਮਾਨਦਾਰੀ ਨਾਲ ਜਾਰੀ ਰਹਿਣਗੇ। ਜਨਤਾ ਨੂੰ ਸ਼ਿਕਾਇਤ ਦਾ ਕੋਈ ਮੌਕਾ ਨਹੀਂ ਦਿੱਤਾ ਜਾਵੇਗਾ। ਇਸ ਮੌਕੇ ਮੋਗਾ ਵਿਧਾਇਕ ਡਾਕਟਰ ਅਮਨਦੀਪ ਕੌਰ ਅਰੋੜਾ ਨੇ ਜਾਣਕਾਰੀ ਦਿੰਦੇ ਹੋਏ ਕਿਹਾ ਕਿ ਪ੍ਰਵੀਨ ਕੁਮਾਰ ਪੀਨਾ ਲਈ ਇਕੱਤੀ ਵੋਟਾਂ ਪਾਈਆਂ। ਉਹਨਾਂ ਦੋਸ਼ ਲਗਾਇਆ ਕਿ ਵਿਰੋਧੀ ਪਾਰਟੀਆਂ ਦੇ ਝੂਠੇ ਦੋਸ਼ ਲਗਾ ਕੇ ਵਾਕਆਊਟ ਕੀਤਾ। ਵਿਰੋਧੀ ਪਾਰਟੀਆਂ ਕੋਲ ਕੁੱਲ ਸਤਾਰਾਂ ਮੈਂਬਰ ਸਨ, ਜੋ ਕਿ ਕਾਂਗਰਸ ਅਤੇ ਅਕਾਲੀ ਦਲ ਨਾਲ ਸੰਬੰਧਿਤ ਸਨ, ਜਦੋਂ ਕਿ ਆਮ ਆਦਮੀ ਪਾਰਟੀ ਨੇ ਬਹੁਮਤ ਪ੍ਰਾਪਤ ਕੀਤਾ। ਇਸ ਬਹੁਮਤ ਦੇ ਆਧਾਰ ਤੇ ਪ੍ਰਵੀਨ ਕੁਮਾਰ ਪੀਨਾ ਨੂੰ ਮੇਅਰ ਨਿਯੁਕਤ ਕੀਤਾ ਗਿਆ। ਉਹਨਾਂ ਇਸ ਨੂੰ ਆਮ ਆਦਮੀ ਪਾਰਟੀ ਜਿੱਤ ਦੱਸਿਆ ਤੇ ਸਾਰਿਆਂ ਦਾ ਧੰਨਵਾਦ ਕੀਤਾ। ਇਸ ਮੌਕੇ ਅਕਾਲੀ ਦਲ ਅਤੇ ਕਾਂਗਰਸ ਦੇ ਕੌਂਸਲਰਾਂ ਨੇ ਕਿਹਾ ਕਿ ਅਸੀਂ ਬਾਈਕਾਟ ਕੀਤਾ ਹੈ ਅਤੇ ਉਹ ਬਾਹਰ ਆ ਗਏ। ਪੇਸ਼ ਆ ਮੋਗਾ ਤੋਂ ਸਾਡੇ ਸਹਿਯੋਗੀ ਪੱਤਰਕਾਰ ਰਾਜੂ ਪਾਸ਼ੀ ਦੀ ਇਹ ਗਰਾਊਂਡ ਰਿਪੋਰਟ।
ਕਿਰਪਾ ਭਗਵਾਨ ਦੀ, ਮਹਾਮਾਈ ਦੀ ਜੀ।
ਕੀ ਕਹੋਗੇ ਅੱਜ ਜਿਹੜੇ ਚਿਹਰੇ ਤੇ ਬੜੀ ਖੁਸ਼ੀ ਨਜ਼ਰ ਆ ਰਹੀ ਹੈ ਦੂਜਾ ਚਾਂਸ?
ਮੈਂ ਬਹੁਤ ਇਸ ਕਰਕੇ ਖੁਸ਼ ਹਾਂ ਜੀ ਵੀ ਐਮਐਲਏ ਸਾਹਿਬ ਦੀ ਤੇ ਐਮਸੀ ਭਰਾਵਾਂ ਨੇ ਮੇਰੇ ਤੇ ਇੰਨਾ ਮਾਣ ਬਖਸ਼ਿਆ। ਇਹ ਕੋਈ ਥੋੜੀ ਗੱਲ ਨਹੀਂ ਹੁੰਦੀ, ਬਹੁਤ ਵੱਡੀ ਗੱਲ ਹੈ। ਮੈਂ ਇਹਨਾਂ ਦਾ ਸਾਰੀ ਉਮਰ ਵਾਸਤੇ ਐਮਐਲਏ ਸਾਹਿਬ ਜਾਂ ਜਿੰਨੇ ਸਾਡੇ ਕਾਉਂਸਲਰ ਹੈ, ਇਹਨਾਂ ਦਾ ਮੈਂ ਰਿਣੀ ਰਹੂੰਗਾ।
ਅ, ਪ੍ਰਵੀਨ ਜੀ, ਸਤਾਈ ਨਵੰਬਰ ਨੂੰ ਡਿਕਲੇਅਰ ਹੋ ਗਿਆ ਸੀਗਾ ਕਿ ਜਿਹੜੇ ਪੱਕੇ ਹੁਣ ਮੇਅਰ ਹੈਗੇ ਨੇ ਪ੍ਰਵੀਨ ਪੀਨਾ ਜੀ ਹੈਗੇ ਨੇ।
ਇਹ ਪਰਮਾਤਮਾ ਨੂੰ ਤਾਂ ਪਤਾ ਹੀ ਸੀਗਾ ਜੀ। ਬਾਕੀ ਸਾਡੀ ਐਮਐਲਏ ਸਾਹਿਬ ਹੈ, ਦੂਜੇ ਪਰਮਾਤਮਾ ਸਾਡੇ ਇਹ ਹੈ ਜੀ।
ਸਤਿ ਸ਼੍ਰੀ ਅਕਾਲ ਜੀ, ਨਮਸਕਾਰ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਾਡੇ ਪਾਰਟੀ ਦੇ ਸੁਪਰੀਮੋ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦਾ, ਸਾਡੇ ਮਾਨਯੋਗ ਸੀਐਮ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ, ਪੰਜਾਬ ਪ੍ਰਭਾਰੀ ਸ਼੍ਰੀ ਮਨੀਸ਼ ਸਿਸੋਦੀਆ ਜੀ ਦਾ, ਮੇਰੇ ਵੱਡੇ ਭਰਾ ਸ਼੍ਰੀ ਅਮਨ ਅਰੋੜਾ ਜੀ ਦਾ, ਪਾਰਟੀ ਦੀ ਸਾਰੀ ਸੀਨੀਅਰ ਲੀਡਰਸ਼ਿਪ ਦਾ ਕੋਟਨ ਕੋਟਨ ਧੰਨਵਾਦ ਕਰਦੀ ਹਾਂ ਕਿ ਉਹਨਾਂ ਨੇ ਸਾਡੇ ਮੋਗਾ ਦੇ ਕੰਮ ਜਿਹੜੇ ਨਿਰੰਤਰ ਜਾਰੀ ਰੱਖੇ, ਕਿਸੇ ਫੰਡਸ ਦੀ ਸਾਨੂੰ ਕਮੀ ਨਹੀਂ ਆਉਣ ਦਿੱਤੀ। ਔਰ ਅੱਜ ਸਾਡੇ ਮਾਨਯੋਗ ਸੀਐਮ ਸਾਹਿਬ ਦੀ ਰਹਿਨੁਮਾਈ ਹੇਠ ਪੰਜਾਬ ਰੋਜ਼ ਤਰੱਕੀਆਂ ਕਰ ਰਿਹਾ ਔਰ ਸਾਡੇ ਮੋਗਾ ਵਿਖੇ ਸਾਡੇ ਮਾਨਯੋਗ ਸਾਰੇ ਐਮਸੀ ਸਾਹਿਬਾਨਾਂ ਨੇ ਮਿਲ ਕੇ ਇੱਕ ਵਾਰ ਫਿਰ ਸਾਡੇ ਪਾਰਟੀ ਦਾ ਸਰ ਉੱਚਾ ਕਰ ਦਿੱਤਾ। ਔਰ ਅੱਜ ਦੂਜੀ ਵਾਰ ਸਾਡੇ ਮੋਗਾ ਦੇ ਵਿੱਚ ਆਮ ਆਦਮੀ ਪਾਰਟੀ ਦੇ ਮੇਅਰ ਸ਼੍ਰੀ ਪ੍ਰਵੀਨ ਪਿੰਨਾ ਜੀ, ਮੇਰੇ ਵੱਡੇ ਭਰਾ, ਇਹਨਾਂ ਨੂੰ ਚੁਣਿਆ ਗਿਆ। ਔਰ ਮੈਂ ਸਾਰੇ ਸਾਡੇ ਐਮਸੀ ਭਰਾਵਾਂ ਦਾ, ਵੀਰਾਂ ਦਾ, ਭੈਣਾਂ ਦਾ, ਸਾਰਿਆਂ ਦਾ ਕੋਟਨ ਕੋਟਨ ਧੰਨਵਾਦ ਕਰਦੀ ਹਾਂ।
ਮੈਮ, ਲੱਗਦਾ ਵੀ ਇਹ ਰਿਟ ਪਾਣੀ ਜ਼ਰੂਰੀ ਸੀਗੀ ਕਿਉਂਕਿ ਥੋੜਾ ਹੀ ਟਾਈਮ ਰਹਿ ਗਿਆ ਸੀ ਨਗਰ ਨਿਗਮ ਦੇ ਚੁਣਾਵਾਂ ਦਾ?
ਸਾਡੇ ਲਈ ਤਾਂ ਜੀ ਦੇਖੋ, ਸਾਡੇ ਲਈ ਤਾਂ ਚੰਗਾ ਹੀ ਹੋ ਗਿਆ, ਕਿਉਂਕਿ ਸਾਨੂੰ ਇੱਕ ਵਾਰ ਫਿਰ ਪਤਾ ਚੱਲ ਗਿਆ ਕਿ ਸਾਡੇ ਐਮਸੀ ਜਿਹੜੇ ਮੇਰੇ ਭੈਣ ਭਰਾ ਨੇ, ਉਹ ਪਾਰਟੀ ਦੇ ਨਾਲ ਡਟ ਕੇ ਖੜੇ ਆ। ਔਰ ਇਹ ਚੋਣ ਜਿਹੜੀ ਸੀਗੀ, ਹਾਈ ਕੋਰਟ ਵੱਲੋਂ ਟਾਈਮ ਆਇਆ ਸੀ ਕਿ ਇਕੱਤੀ ਦਸ ਇਕੱਤੀ ਜਨਵਰੀ ਤੱਕ ਕਰਵਾਈ ਜਾਵੇ। ਸਾਡੇ ਸਾਰੀ ਐਮਸੀ ਸਾਹਿਬਾਨਾਂ ਨੇ ਫੈਸਲਾ ਲਿੱਤਾ ਕਿ ਚੋਣ ਨੂੰ ਅਸੀਂ ਅੱਜ ਹੀ ਕਿਉਂ ਨਾ ਕਰਵਾ ਲਈਏ, ਕਿਉਂਕਿ ਵਿਰੋਧੀਆਂ ਦਾ ਜਿਹੜਾ ਭੁਲੇਖਾ ਹੈਗਾ ਉਹ ਕੱਢ ਦਈਏ ਅਸੀਂ ਇੱਕ ਵਾਰ। ਔਰ ਅੱਜ ਬੜੇ ਮਾਣ ਵਾਲੀ ਗੱਲ ਹੈ ਸਾਡੇ ਲਈ, ਸਾਡੀ ਪਾਰਟੀ ਦੇ ਲਈ ਕਿ ਅਕਾਲੀ ਦਲ ਤੇ ਕਾਂਗਰਸ ਮਿਲ ਕੇ ਵੀ ਸਾਡੇ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਦੇ ਖਿਲਾਫ ਖੜੇ ਨਹੀਂ ਹੋ ਚੁੱਕ ਸਕੇ ਔਰ ਬਹਾਨੇ ਲਗਾ ਕੇ ਹਾਊਸ ਤੋਂ Walk Out ਕਰ ਗਏ।
ਟੋਟਲ ਕਿੰਨੇ ਅੱਜ ਜਿਹੜੇ ਹੈਗੇ ਸੀਗੇ?
ਅੱਜ ਸਾਡੇ ਮੇਅਰ ਸਾਹਿਬ ਨੂੰ ਜੀ ਇਕੱਤੀ ਵੋਟਾਂ ਦੇ ਨਾਲ ਜੇਤੂ ਕਰਾਰ ਦਿੱਤਾ ਗਿਆ। ਪੰਜਾਹ ਦੇ ਵਿੱਚੋਂ ਇਕੱਤੀ ਵੋਟਾਂ ਸਾਡੇ ਮੇਅਰ ਸਾਹਿਬ ਨੂੰ ਪਈਆਂ ਨੇ ਜੀ।